ਝੂਠ ਬੋਲਿਆ ਇਹਨਾਂ ਨੇ ਸਾ- ਸਾਡੇ ਨਾਲ ਮਿਲ ਵਾਲੇ ਕਿ ਤੇਰੇ ਡੈਡੀ ਡਿਊਟੀ ਨਹੀਂ ਆਏ। ਹਾਲਾਂਕਿ ਡੈਡੀ ਦਾ ਬਾਈਕ ਇੱਥੇ ਖੜੀ ਪਈ ਆ, ਡੱਬਾ ਰੋਟੀ ਦਾ ਇੱਥੇ ਪੈਕ ਪਿਆ। ਇਹਨਾਂ ਨੇ ਝੂਠ ਬੋਲਿਆ ਕਿ ਪਹਿਲੇ ਕਿ ਤੇਰੇ ਡੈਡੀ ਇੱਥੇ ਨਹੀਂ ਆਏ, ਫੇਰ ਕਹਿੰਦੇ ਆਏ ਸੀ, ਮੁੜ ਕੇ ਚੱਲ ਗਏ ਆ, ਲੱਭੇ ਨਹੀਂ ਸਾਨੂੰ, ਦਿਖੇ ਨਹੀਂ ਸਾਨੂੰ, ਅੱਧਾ ਉੱਦਾਂ।
ਘੰਟੇ ਦੋ ਘੰਟੇ ਦੋ, ਸਵੇਰ ਦੇ ਸੱਤ ਵਜੇ ਅਸੀਂ ਆਪਣਾ ਬੰਦਾ ਲੱਭ ਰਹੇ, ਸਾਢੇ ਸੱਤ ਵਜੇ ਦਾ, ਠੀਕ ਹੈ ਜੀ। ਸਾਢੇ ਨੌ ਵਜੇ ਸਾਡੀ ਪੁਲਿਸ ਆਈ ਇੱਥੇ, ਠੀਕ ਹੈ ਜੀ। ਪੁਲਿਸ ਹੁਣ ਵੀ ਦੋ ਘੰਟੇ, ਹੁਣ ਵੀ ਦੋ ਘੰਟੇ, ਤੇ ਦੋ ਘੰਟੇ ਕਿੰਨਾ ਕੁ ਟਾਈਮ ਲਾ ਲਾ, ਕਿੰਨਾ ਟਾਈਮ ਹੋਇਆ?
ਤੁਹਾਡੀ ਸੁਣਵਾਈ ਨਹੀਂ ਹੁੰਦੀ ਵੀ ਪੁਲਿਸ ਵਾਲੇ ਕੀ
ਕੁਛ ਨਹੀਂ ਕਰਦੇ ਸੁਣਵਾਈ, ਕੁਛ ਨਹੀਂ। ਸਾਨੂੰ ਦੋ ਘੰਟੇ ਅਸੀਂ ਗੇਟ ਬੰਦ ਕਰਤਾ ਸੀ।
ਕੀ ਲੱਗਦਾ ਕਿ ਕੋਈ ਐਕਸੀਡੈਂਟਲ ਅੰਦਰ ਕੋਈ ਮਿਸ ਹੈਪਨਿੰਗ ਹੋ ਗਈ?
ਕੀ ਹੋਇਆ ਕੀ ਅੰਦਰ, ਕੀ ਪਤਾ
ਸਾਨੂੰ ਲੱਗਦਾ ਕਿ ਐਕਸੀਡੈਂਟ ਹੋ ਗਿਆ ਸਾਡਾ ਅੰਦਰ। ਹਾਂਜੀ, ਮਸ਼ੀਨ 'ਚ ਬੰਦਾ ਚੱਲ ਗਿਆ, ਮਸ਼ੀਨ ਚੱਲ ਗਿਆ। ਸਾਨੂੰ ਇਹ ਕੁਛ ਦੱਸ ਨਹੀਂ ਰਹੇ, ਸਾਡਾ ਬੰਦਾ ਮਸ਼ੀਨ 'ਚ ਆ। ਅਸੀਂ ਜਿੱਥੇ ਜਿੱਥੇ ਰਿਸ਼ਤੇ ਸਾਰੀ ਘੁੰਮ ਲਈਏ, ਬੰਦਾ ਕਿਤੇ ਗਿਆ ਨਹੀਂ ਗਿਆ, ਸਾਰਾ ਘੁੰਮ ਲਿਆ, ਲੇਕਿਨ ਸਾਡਾ ਬੰਦਾ ਮਸ਼ੀਨ 'ਚ ਆ। ਸਾਰਿਆਂ ਦੇ ਰੰਗ ਉੱਡੇ ਪਏ ਆ, ਕੋਈ ਗੱਲ ਨਹੀਂ ਕਰ ਰਿਹਾ ਇਸ ਟਾਈਮ।
ਹੋਇਆ ਜਾਂ ਕੀ ਨਹੀਂ, ਪਰ ਇੱਕ ਜਿਹੜੀ ਦੇਖਣ ਨੂੰ ਮਿਲੀ ਆ ਵੀ ਪੰਜ ਸਵਾ ਪੰਜ ਵਜੇ ਹੜਕੰਪ ਮਚਿਆ, ਜਿਹਦੇ ਕਰਕੇ ਮਿੱਲ ਨੂੰ ਬੰਦ ਕਰਨਾ ਪਿਆ ਹੈ ਤੇ ਉਸ ਸਮੇਂ ਕੋਈ ਹਾਦਸਾ ਹੋਇਆ ਤੇ ਉਸ ਸਮੇਂ ਦੇ ਸੁਪਰਵਾਈਜ਼ਰ ਇੰਜੀਨੀਅਰ ਨੇ ਥੋੜੇ ਦਿਨ ਬਾਅਦ ਮਿੱਲ ਨੂੰ ਦੁਬਾਰਾ ਤੋਂ ਚਾਲੂ ਕਰ ਦਿੱਤਾ, ਪਰ ਪਤਾ ਨਹੀਂ ਕੀਤਾ ਵੀ ਜਿਹੜੇ ਮੁਲਾਜ਼ਮ, ਲਗਭਗ ਸੱਤ ਮੁਲਾਜ਼ਮ ਹੈ ਜਿੱਥੇ ਉਹ ਡਿਊਟੀ ਕਰਦਾ ਹੈ, ਸੱਤ ਮੁਲਾਜ਼ਮਾਂ ਦੇ ਵਿੱਚੋਂ ਕੀ ਸਾਡੇ ਮੁਲਾਜ਼ਮ ਉਸ ਤੋਂ ਬਾਅਦ ਹਾਜ਼ਰ ਹੈ ਜਾਂ ਨਹੀਂ, ਕੋਈ ਇਹਨਾਂ ਨੇ ਪਤਾ ਨਹੀਂ ਕੀਤਾ। ਬਾਹਰ ਦੇ ਲਈ ਲੜਦੇ ਆ, ਬਕਾਇਆਂ ਦੇ ਲਈ ਲੜਦੇ ਆ, ਤੇ ਇਹ ਵੀ ਸਾਡਾ ਹੀ ਮਸਲਾ ਹੈ, ਸਾਡੇ ਨਾਲੋਂ ਜ਼ਿਆਦਾ ਮਿੱਲ ਦਾ ਮਸਲਾ, ਕਿਉਂਕਿ ਮਿੱਲ ਦਾ ਮੁਲਾਜ਼ਮ ਹੈ, ਮਿੱਲ ਦਾ ਜਿਹੜਾ ਜੀਐਮ ਹੈ ਉਹ ਮਾਂ ਹੈ ਉਹ ਇਹਨਾਂ ਸਾਰੇ ਮੁਲਾਜ਼ਮਾਂ ਦੀ। ਪਿਓ ਤਾਂ ਵੱਖਰਾ ਹੈ ਜਿਹੜਾ ਜੇ ਜਾਦਵ ਹੈ, ਕਿਤੇ ਯੂਪੀ 'ਚ ਬੈਠਾ ਜਾਂ ਜਿੱਥੇ ਵੀ ਬੈਠਾ ਹੈ, ਉਹਦੀ ਜ਼ਿੰਮੇਵਾਰੀ ਹੈ ਵੀ ਮੇਰੇ ਮੁਲਾਜ਼ਮ ਨਾਲ ਕੁਝ ਹੋ ਤਾਂ ਨਹੀਂ ਗਿਆ।
ਗੋਪੀ ਨਾਲ।
ਗੋਪੀ ਜੀ, ਕੀ ਗੱਲ ਹੋਈ ਹੈ, ਕੀ ਕੌਣ ਨੇ?
ਭਾਜੀ, ਡੈਡੀ ਇਹ ਸ਼ਾਮੀ ਗਏ ਚਾਰ ਵਜੇ ਡਿਊਟੀ ਤੇ ਅੱਬਲ ਦਾ ਮੈਨੂੰ ਫੋਨ ਕਰ ਦਿੰਦੇ ਡੈਡੀ ਸ਼ਾਮ ਨੂੰ ਅੱਠ ਵਜੇ ਮੈਨੂੰ ਫੋਨ ਕਰਦੇ ਰਹੇ, ਉਹ ਤੂੰ ਘਰੇ ਨਹੀਂ ਆ ਤੇ ਕੱਲ ਡੈਡੀ ਨੇ ਮੈਨੂੰ ਪੈਸੇ ਫੜਾਏ, ਤੂੰ ਪੈ ਜਾ, ਤੂੰ ਜਮ੍ਹਾਂ ਕਰਾ ਕੇ ਆ। ਮੈਂ ਗਿਆ ਛੇ ਵਜੇ, ਮੈਨੂੰ ਪਾਪਾ ਦਾ ਮੈਨੂੰ ਫੋਨ ਨਹੀਂ ਆਇਆ ਤੇ ਮੈਂ ਸਾਨੂੰ ਮੈਂ ਆਪਾਂ ਸੌਂ ਗਏ। ਮੰਮੀ ਨੂੰ ਕਿਹਾ, ਕਹਿੰਦਾ ਡੈਡੀ ਡਿਊਟੀ ਗਏ ਆ ਤੇ ਡੈਡੀ ਸ਼ਾਇਦ ਤੇਰੇ ਸਵੇਰ ਨੂੰ ਅੱਠ ਵਜੇ ਉਹਨਾਂ ਨੇ। ਤੇ ਮੈਨੂੰ ਮੈਂ ਤੇ ਮੈਨੂੰ ਸਵੇਰੇ ਛੇ ਵਜੇ ਫੋਨ ਆਇਆ ਮੈਨੂੰ ਵੀ ਯਾਰ ਤੇਰੇ ਡੈਡੀ ਡਿਊਟੀ ਨਹੀਂ ਆਏ। ਝੂਠ ਬੋਲਿਆ ਇਹਨਾਂ ਨੇ ਸਾ- ਸਾਡੇ ਨਾਲ ਮਿਲ ਆਲੇ ਕਿ ਤੇਰੇ ਡੈਡੀ ਡਿਊਟੀ ਨਹੀਂ ਆਏ। ਹਾਲਾਂਕਿ ਡੈਡੀ ਦਾ ਬਾਈਕ ਇੱਥੇ ਖੜੀ ਪਈ ਆ, ਡੱਬਾ ਰੋਟੀ ਦਾ ਇੱਥੇ ਪੈਕ ਪਿਆ। ਇਹਨਾਂ ਨੇ ਝੂਠ ਬੋਲਿਆ ਕਿ ਪਹਿਲੇ ਕਿ ਤੇਰੇ ਡੈਡੀ ਇੱਥੇ ਨਹੀਂ ਆਏ, ਫੇਰ ਕਹਿੰਦੇ ਆਏ ਸੀ, ਮੁੜ ਕੇ ਚੱਲ ਗਏ ਆ, ਲੱਭੇ ਨਹੀਂ ਸਾਨੂੰ, ਦਿਖੇ ਨਹੀਂ ਸਾਨੂੰ, ਅੱਧਾ ਉੱਦਾਂ। ਮਤਲਬ ਕਿ ਸਾਨੂੰ ਬਹੁਤ ਝੂਠ ਬੋਲਿਆ ਇਹਨਾਂ ਨੇ ਸਾਡੇ ਨਾਲ। ਆਪਾਂ ਇੱਥੇ ਸਵੇਰ ਦੇ ਸੱਤ ਵਜੇ ਦੇ ਆਏ ਹੋ, ਸਾਡਾ ਇੱਥੇ ਕੋਈ ਹੱਲ ਨਹੀਂ ਹੁੰਦਾ ਪਿਆ।
ਕੀ ਮੰਗ ਕਰਦੇ ਹੋ?
ਆਪੇ ਅਸੀਂ ਇਹ ਕਹਿੰਦੇ ਦੱਸੋ ਸਹੀ ਸਾਨੂੰ ਹੋਇਆ ਕੀ ਆ, ਇਨਸਾਫ ਦਿਓ ਸਾਨੂੰ, ਹੋਇਆ ਕੀ ਆ, ਪਾਪਾ ਹੈ ਕਿੱਥੇ ਮਰੇ?
ਦੇਖੋ ਜੀ, ਕੱਲ ਛੇ ਵਜੇ ਦਾ ਬੰਦਾ
ਅ, Mukerian ਦੀ ਸ਼ੂਗਰ ਮਿਲ ਦੇ ਵਿੱਚ ਬਿਸ਼ਨਪੁਰ ਤੋਂ ਪਿਛਲੇ ਤੀਹ ਸਾਲਾਂ ਤੋਂ ਕੰਮ ਕਰ ਰਿਹਾ ਇਸ ਮਿਲ ਦੇ ਵਿੱਚ ਇੱਕ ਬੰਦਾ, ਤੇ ਕੱਲ ਚਾਰ ਵਜੇ ਡਿਊਟੀ ਤੇ ਚੜ੍ਹਿਆ ਤੇ ਲਗਭਗ ਪੰਜ ਸਾਢੇ ਪੰਜ ਤੋਂ ਬਾਅਦ ਉਹਦਾ ਫੋਨ ਬੰਦ ਆ ਰਿਹਾ ਹੈ। ਤੇ ਇੰਨੇ ਲੰਬਾ ਤਜਰਬਾ ਹੋਣ ਦੇ ਬਾਵਜੂਦ ਵੀ ਉਹਦਾ ਕੋਈ ਪਰਿਵਾਰ ਨੂੰ, ਪਿੰਡ ਵਾਸੀਆਂ ਨੂੰ ਕੋਈ ਖਬਰ ਨਹੀਂ ਆ ਰਹੀ। ਤੇ ਸਵੇਰ ਦੇ ਇਹ ਪਰਿਵਾਰ ਜਿੰਨਾ ਵੀ ਹੈ, ਤੁਹਾਨੂੰ ਦੱਸਿਆ ਵੀ ਹੈ ਵੀ ਸਵੇਰੇ ਸੱਤ ਵਜੇ ਦਾ ਇੱਥੇ ਬੈਠਾ ਹੋਇਆ ਹੈ, ਰਾਤ ਸਿਰਫ ਬਾਰਾਂ ਵਜੇ ਤੱਕ ਦੀ ਉਹਦੀ ਡਿਊਟੀ ਹੈ, ਛੇ ਤੋਂ ਬਾਰਾਂ, ਪਰ ਉਹਦੇ ਤੋਂ ਬਾਅਦ ਇੱਥੇ ਉਹਨੇ ਆਪਣਾ I card ਪੰਚ ਕੀਤਾ ਹੈ, ਉਹਦਾ ਟਿਫਨ ਇੱਥੇ ਹੈ, ਉਹਦਾ ਸਾਰਾ ਸਾਧਨ ਇੱਥੇ ਹੈ, ਮੋਟਰਸਾਈਕਲ ਇੱਥੇ ਖੜਾ, ਪਰ ਮਿਲ ਪ੍ਰਸ਼ਾਸਨ ਨੇ ਕੋ ਕੋਈ ਖਬਰ ਹੀ ਨਹੀਂ ਵੀ ਸਾਡੇ ਕੋਲ ਜਿਹੜਾ ਮੁਲਾਜ਼ਮ ਕੰਮ ਕਰਦਾ, ਜਿਹੜਾ ਪੁਰਾਣਾ ਹੈ, ਤੀਹ ਸਾਲਾਂ ਦਾ ਵਰਕਰ ਹੈ, ਉਹਦੇ ਨਾਲ ਕੀ ਹਾਦਸਾ ਵਾਪਰਿਆ, ਕੋਈ ਖਬਰ ਤੱਕ ਨਹੀਂ ਹੈ।
ਹੁਣ
ਕੀ ਲੱਗਦਾ ਕਿ ਜਿਹੜਾ ਐਕਸੀਡੈਂਟਲ ਨਾਲ ਕਿਤੇ ਮਸ਼ੀਨ ਦੇ ਵਿੱਚ ਕਿਤੇ ਲੜਾਈ ਹੋ ਗਈ ਉਹਦੀ ਜਾਂ ਕੋਈ ਐਸਾ ਜਾਂ ਘਟਨਾ?
ਦੇਖੋ, ਇ- ਇੱਕ ਸੀਸੀਟੀਵੀ ਦੇ ਵਿੱਚ ਜਿਹੜੀ ਫੁਟੇਜ, ਕਿਉਂਕਿ ਸਾਨੂੰ ਜਿੱਦਾਂ ਇੱਕ ਦੂਜੇ ਦੇ ਮੋਬਾਈਲਾਂ ਤੋਂ ਦੇਖਣ, ਕਿਉਂਕਿ ਪ੍ਰਸ਼ਾਸਨ ਨੇ ਜਾਂ ਇੱਥੋਂ ਦੇ ਅਧਿਕਾਰੀਆਂ ਨੇ ਹਾਲੇ ਤੱਕ ਸਾਨੂੰ ਨਹੀਂ ਕੋਈ ਕੈਮਰਾ ਦੇ ਨਾਲ ਵੀਡੀਓ ਦਿਖਾਈ ਵੀ ਕੀ ਹੋਇਆ ਜਾਂ ਕੀ ਨਹੀਂ, ਪਰ ਇੱਕ ਜਿਹੜੀ ਦੇਖਣ ਨੂੰ ਮਿਲੀ ਆ ਵੀ ਪ- ਪੰਜ ਸਵਾ ਪੰਜ ਵਜੇ ਹੜਕੰਪ ਮਚਿਆ, ਜਿਹਦੇ ਕਰਕੇ ਮਿੱਲ ਨੂੰ ਬੰਦ ਕਰਨਾ ਪਿਆ ਹੈ ਤੇ ਉਸ ਸਮੇਂ ਕੋਈ ਹਾਦਸਾ ਹੋਇਆ ਤੇ ਉਸ ਸਮੇਂ ਦੇ ਸੁਪਰਵਾਈਜ਼ਰ ਇੰਜੀਨੀਅਰ ਨੇ ਥੋੜ੍ਹੇ ਦਿਨ ਬਾਅਦ ਮਿੱਲ ਨੂੰ ਦੁਬਾਰਾ ਤੋਂ ਚਾਲੂ ਕਰ ਦਿੱਤਾ, ਪਰ ਪਤਾ ਨਹੀਂ ਕੀਤਾ ਵੀ ਜਿਹੜੇ ਮੁਲਾਜ਼ਮ, ਲਗਭਗ ਸੱਤ ਮੁਲਾਜ਼ਮ ਹੈ ਜਿੱਥੇ ਉਹ ਡਿਊਟੀ ਕਰਦਾ ਹੈ, ਸੱਤ ਮੁਲਾਜ਼ਮਾਂ ਦੇ ਵਿੱਚੋਂ ਕੀ ਸਾਡੇ ਮੁਲਾਜ਼ਮ ਉਸ ਤੋਂ ਬਾਅਦ ਹਾਜ਼ਰ ਹੈ ਜਾਂ ਨਹੀਂ, ਕੋਈ ਇਹਨਾਂ ਨੇ ਪਤਾ ਨਹੀਂ ਕੀਤਾ। ਬਾਰਾਂ ਵਜੇ ਉਹਦੀ ਡਿਊਟੀ ਆਫ ਹੋਣੀ ਹੈ ਤੇ ਉਹਦਾ I card ਉੱਥੇ ਜਮ੍ਹਾਂ ਹੋ ਕੇ ਵਾਪਸ ਹੁਣ ਘਰ ਨੂੰ ਜਾਣਾ ਹੈ, ਕੀ ਬਣਿਆ ਉਹ ਵੀ ਨਹੀਂ ਦੱਸਿਆ। ਸਵੇਰੇ ਜਾ ਕੇ ਪਤਾ ਲੱਗਦਾ ਹੈ ਘਰਦਿਆਂ ਨੂੰ।
ਨਾਮ ਨਾਮ ਕੀ ਹੈਗਾ? ਨਾਮ ਕੀ ਹੈਗਾ ਉਹਨਾਂ ਦਾ?
ਨਾਮ ਮੈਨੂੰ ਵੀ ਚੰਨਣ ਸਿੰਘ। ਚੰਨਣ ਸਿੰਘ ਨਾਮ ਹੈ ਇਹਨਾਂ ਦਾ।
ਚੰਨਣ ਸਿੰਘ। ਤੇ ਮਿੱਲ ਵਾਲੇ ਹੁਣ ਕੀ ਕਹਿੰਦੇ, ਬੰਦਾ ਹੈਗਾ ਜਾਂ ਕਿ?
ਮਿਲ ਵਾਲੇ ਸਿਰਫ ਇੰਨੇ ਤੱਕ ਹੀ ਕਹੀ ਜਾਂਦੇ ਆ, ਜੀਐਮ ਸਾਹਿਬ ਨਾਲ ਜਿੰਨੀ ਕੁ ਗੱਲ ਹੋਈ ਹੈ ਵੀ ਟੈਕਨੀਕਲ ਵਾਲੇ ਦੇਖ ਰਹੇ ਆ, ਇੰਜੀਨੀਅਰ ਦੇਖ ਰਹੇ ਆ, ਐਸਐਚਓ ਸਾਹਿਬ ਨੇ ਇੰਨੀ ਕੁ ਗੱਲ ਹੋਈ ਆ, ਉਹ ਕਹਿੰਦੇ ਵੀ ਅਸੀਂ ਦੇਖ ਰਹੇ ਆ, ਸਾਨੂੰ ਸਮਾਂ ਦੇਵੋ। ਅਸੀਂ ਤਾਂ ਦੇਖ ਰਹੇ ਆ ਵੀ ਚਲੋ ਕਾਰ ਇੰਨੀ ਵੱਡੀ ਇੰਡਸਟਰੀ ਹੈ, ਚੱਲਦੀ ਹੈ, ਹਾਦਸੇ ਹੋ ਸਕਦੇ ਆ, ਵੀ ਘੱਟੋ ਘੱਟ ਦੱਸੋ ਤਾਂ ਸਹੀ ਵੀ ਹੋਇਆ ਕੀ ਹੈ। ਇੱਕ ਬੰਦਾ ਜਿਹਦੀ ਲਗਭਗ ਸੱਠ ਉਨਾਹਠ ਸਾਲ ਉਮਰ ਹੈ, ਉਹ ਪਿਛਲੇ ਤੀਹ ਸਾਲਾਂ ਤੋਂ ਇਸ ਮਿਲ ਦੇ ਵਿੱਚ ਕੰਮ ਕਰ ਰਿਹਾ, ਇੱਕ ਵੱਡਾ ਚੰਗਾ ਐਕਸਪੀਰੀਅੰਸ ਵਾਲਾ ਮੁਲਾਜ਼ਮ ਹੈ। ਉਹਦੇ ਨਾਲ ਦੇ ਬੰਦੇ ਕਹਿ ਰਹੇ ਆ ਵੀ ਇੰਨੇ ਤਜਰਬੇਕਾਰ ਮੁਲਾਜ਼ਮ ਅਸੀਂ ਦੇਖਿਆ ਹੀ ਨਹੀਂ। ਉਹ ਤਾਂ ਆਪ ਤਾਂ ਕੀ ਕਿਸੇ ਨੂੰ ਨਹੀਂ ਚੈਨ ਦੇ ਵਿੱਚ ਜਾਣ ਦਿੰਦਾ, ਉਹਦੇ ਨਾਲ ਹਾਦਸਾ ਹੋ ਗਿਆ ਤੇ ਮਿਲ ਦਾ ਪੂਰਾ ਪ੍ਰਸ਼ਾਸਨ ਗੱਲ ਨੂੰ ਠੱਪ ਕਰਕੇ ਰੱਖ ਰਿਹਾ। ਤੇ ਸਾਡੇ ਲਈ ਇਹ ਹੈ ਵੀ ਹਜੇ ਤੱਕ ਜਦੋਂ ਦਿਨ ਬੀਤਣ ਤੇ ਆ ਗਿਆ, ਸਾਨੂੰ ਪਤਾ ਹੀ ਨਹੀਂ ਵੀ ਸਾਡੇ ਬਜ਼ੁਰਗ ਦੇ ਨਾਲ ਹੋਇਆ ਕੀ।
ਓਕੇ। ਹਾਂ, ਹਾਂਜੀ
ਸਰਜੀਤ ਸਿੰਘ ਸਾਡਾ ਭਾਈ ਸਾਹਿਬ ਹੈ ਚਚੇਰਾ, ਠੀਕ ਹੈ ਜੀ। ਕੱਲ੍ਹ ਚਾਰ ਵਜੇ ਡਿਊਟੀ ਤੇ ਆਏ ਇਹ ਪਿੰਡ ਪਿੱਛੋਂ, ਚਾਰ ਵਜੇ ਡਿਊਟੀ ਤੇ ਆਏ ਇਹ। ਡਿਊਟੀ ਤੋਂ ਬਾਅਦ ਇਹਨਾਂ ਨੇ ਕੀਤਾ ਕਾਟ ਪੰਚ ਹੋ ਗਿਆ ਇਹਨਾਂ ਦਾ। ਡਿਊਟੀ ਇਹਨਾਂ ਤੋਂ ਹੈਗੀ, ਉਹਨਾਂ ਦੀ ਚੱਲ ਰਹੀ ਆ, ਲੇਕਿਨ ਸਾਢੇ ਛੇ ਵਜੇ ਸਾਡੇ ਭਾਈ ਸਾਹਿਬ ਜਿਹੜੇ ਆ, ਭਾਈ ਸਾਹਿਬ ਮਿਲ ਬੰਦ ਹੋਈ ਆ, ਉਹ ਤੋਂ ਬਾਅਦ ਸਾਡੇ ਭਾਈ ਸਾਹਿਬ ਇਹਨਾਂ ਨੇ ਸਾਨੂੰ ਦੱਸਿਆ ਨਹੀਂ ਤੇ ਇੱਥੇ ਰੌਲਾ ਪੈ ਗਿਆ ਕਿ ਮਿਲਦੇ ਹੈ ਨਹੀਂ ਗੇ ਸਾਨੂੰ। ਇਹ ਤੇ ਇਹੀ ਕਰ ਰਹੇ ਗੱਲ, ਤੇ ਸਾਨੂੰ ਸਵੇਰੇ ਸੱਤ ਵਜੇ ਇਹਨਾਂ ਨੇ ਫੋਨ ਕੀਤਾ ਕਿ ਤੁਹਾਡਾ ਬੰਦਾ ਗਾਇਬ ਹੈ ਮਿਲ ਵਾਲਿਆਂ ਨੇ। ਹੁਣ ਅਸੀਂ ਸਾਰਾ ਇੱਥੇ ਦੇਖ ਲਿਆ, ਸਾਨੂੰ ਕੁਛ ਨਹੀਂ ਲੱਭ ਰਿਹਾ।
ਹਾਂਜੀ। ਤੇ ਹੁਣ
ਹੁਣ ਅਸੀਂ ਚੱਕਰ 'ਚ ਅਸੀਂ ਇੱਥੇ ਲੈ ਕੇ ਸਾਡਾ ਬੰਦਾ ਸਾਨੂੰ ਦਿਓ, ਹੈ ਕਿੱਥੇ ਹੈ?
ਤੇ ਹੁਣ ਤੁਸੀਂ ਪਿੰਡ ਵਾਲੇ ਇਕੱਠੇ ਹੋਏ ਆ ਤੇ ਕਾਹਦੇ ਵਾਸਤੇ, ਕੀ ਮਾਮਲਾ ਹੁਣ, ਕੀ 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 ਕਹਿਣਾ ਚਾਹੁੰਦੇ ਆ?
ਅਸੀਂ ਮਾਮਲਾ ਇਹ ਕਰਦੇ ਕਿ ਸਾ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਬੰਦਾ ਜੇ ਹੈ ਨਹੀਂ ਹੈ, ਇਹਦੇ ਵਿੱਚ ਅਸੀਂ ਕਹਿੰਦੇ ਕਿ ਸਾਡੇ ਨਾਲ ਗੱਲਬਾਤ ਤਾਂ ਕਰੋ ਵਧੀਆ ਤਰੀਕੇ ਨਾਲ, ਸਾਡੇ ਨਾਲ ਗੱਲ ਹੀ ਨਹੀਂ ਕਰਦੇ।
ਹਾਂ, ਹੁਣ ਮਿੱਲ ਵਾਲੇ ਤੁਹਾਨੂੰ ਕੀ ਕਹਿੰਦੇ ਪਏ?
ਮਿਲ ਵਾਲੇ ਦੋ ਘੰਟੇ ਦੋ ਘੰਟੇ, ਪੁਲਿਸ ਵੀ ਇੱਥੇ ਬੈਠੀ ਆ, ਦੋ ਘੰਟੇ ਦੋ ਘੰਟੇ ਦੋ।
ਹਾਂ,
ਸਵੇਰ ਦੇ ਸੱਤ ਵਜੇ ਅਸੀਂ ਆਪਣਾ ਬੰਦਾ ਲੱਭ ਰਹੇ, ਸਾਢੇ ਸੱਤ ਵਜੇ ਦਾ, ਠੀਕ ਹੈ ਜੀ। ਸਾਢੇ ਨੌ ਵਜੇ ਸਾਡੀ ਪੁਲਿਸ ਆਈ ਇੱਥੇ, ਠੀਕ ਹੈ ਜੀ। ਪੁਲਿਸ ਹੁਣ ਵੀ ਦੋ ਘੰਟੇ, ਹੁਣ ਵੀ ਦੋ ਘੰਟੇ, ਤੇ ਦੋ ਘੰਟੇ ਕਿੰਨਾ ਕੁ ਟਾਈਮ ਲਾ ਲਾ, ਕਿੰਨਾ ਟਾਈਮ ਹੋਇਆ?
ਤੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਵੀ ਪੁਲਿਸ ਵਾਲੇ ਕੀ ਕਹਿੰਦੇ?
ਕੁਛ ਨਹੀਂ ਕਰਦੇ ਸੁਣਵਾਈ, ਕੁਛ ਨਹੀਂ। ਸਾਨੂੰ ਦੋ ਘੰਟੇ ਅਸੀਂ ਗੇਟ ਬੰਦ ਕਰਤਾ ਸੀ।
ਕੀ ਲੱਗਦਾ ਕਿ ਕੋਈ ਐਕਸੀਡੈਂਟਲ ਅੰਦਰ ਕੋਈ ਮਿਸ ਹੈਪਨਿੰਗ ਹੋ ਗਈ?
ਕੀ ਕੀ ਹੋਇਆ ਕੀ ਅੰਦਰ, ਕੀ ਪਤਾ ਲੱਗ?
ਸਾਨੂੰ ਲੱਗਦਾ ਕਿ ਐਕਸੀਡੈਂਟ ਹੋ ਗਿਆ ਸਾਡਾ ਅੰਦਰ। ਹਾਂਜੀ, ਮਸ਼ੀਨ 'ਚ ਬੰਦਾ ਚੱਲ ਗਿਆ, ਮਸ਼ੀਨ ਚੱਲ ਗਿਆ।
ਬੰਦਾ ਮਸ਼ੀਨ 'ਚ ਡਿੱਗ ਪਿਆ। ਟੋਕੇ ਮਸ਼ੀਨ ਦੇ ਮਸ਼ੀਨ ਦੇ ਟੋਕੇ ਟੁੱਟੇ ਆ ਇਹਦਾ ਦਾ।
ਸਾਨੂੰ ਇਹ ਕੁਛ ਦੱਸ ਨਹੀਂ ਰਹੇ, ਸਾਡਾ ਬੰਦਾ ਮਸ਼ੀਨ 'ਚ ਆ।
ਅਸੀਂ ਜਿੱਥੇ ਜਿੱਥੇ ਰਿਸ਼ਤੇ ਸਾਰੀ ਘੁੰਮ ਲਈਏ, ਬੰਦਾ ਕਿਤੇ ਗਿਆ ਨਹੀਂ ਗਿਆ, ਸਾਰਾ ਘੁੰਮ ਲਿਆ, ਲੇਕਿਨ ਸਾਡਾ ਬੰਦਾ ਮਸ਼ੀਨ 'ਚ ਆ, ਸਾਰਿਆਂ ਦੇ ਰੰਗ ਉੱਡੇ ਪਏ ਆ, ਕੋਈ ਗੱਲ ਨਹੀਂ ਕਰ ਰਿਹਾ ਇਸ ਟਾਈਮ ਤੇ ਸਾਡੇ ਨਾਲ। ਬਸ ਇਹੀ ਆ, ਦੋ ਘੰਟੇ, ਦੋ ਘੰਟੇ, ਅੱਧਾ ਘੰਟਾ, ਅੱਧਾ ਘੰਟਾ ਕੀ, ਸਵੇਰ ਦੇ ਸਾਢੇ ਨੌ ਵਜੇ ਦੀ ਪੁਲਿਸ ਆ, ਕੁਛ ਕਾਰਵਾਈ ਹੋਈ? ਹੁਣ ਟਾਈਮ ਕਿੰਨਾ ਤੁਸੀਂ ਦੇਖੋ,
ਠੀਕ ਹੈ।
ਓਕੇ ਓਕੇ।
ਕੁਛ ਕਾਰਵਾਈ ਨਹੀਂ ਹੋਈ।
ਸਰ, ਦਰਸ਼ਨ ਸਿੰਘ ਦੇ ਗਾਇਬ ਹੋਣ ਦਾ ਕੀ ਕਾਰਨ ਹੈ? ਕੀ ਲੱਗਦਾ ਕਿ ਕੋਈ ਐਕਸੀਡੈਂਟਲ ਮਿਸਹੈਪਨਿੰਗ? ਚੰਨਣ ਸਿੰਘ।
ਚੰਨਣ, ਹਾਂਜੀ।
चंदन सिंह बिशनपुर।
ਹਾਂਜੀ
इसकी जानकारी सुबह बिशनपुर के एक सज्जन है, मास्टर जी के नाम से, मैं नाम तो नहीं जानता, टीचर है। तो आठ बजे मुझे सूचना उनसे मिली। उसके बाद अपने पीछे खड़े हैं सरदार साहब मुख्तार सिंह जी। सूचना मिलने के बाद जब लगा तो वो लोग यहाँ फैक्ट्री में आए, क्योंकि पीर बाबा की जगह उनकी रही ऐतिहासिक। तो सारे में उन्होंने फैक्ट्री में कहा भाई कहाँ, तो पता चला पहले केमिस्ट की बात आई। तो केमिस्ट के मेन आदमी से जब बात करी तो उसने कहा कि वो केमिस्ट में नहीं, मिल में है। सारी टीम गई तो फिर सिक्योरिटी से जहाँ जहाँ घूम देख सकते थे वहाँ देखा। उसके बाद जो है फुटेज खंगाले गए, जहाँ वीडियो वगैरह थी। वहाँ देखने के बाद जितना भी देखा तो उसमें अपनी नज़र से, मेरे साथ ये भी थे, मुख्तार सिंह जी भी थे और भी आठ दस जिम्मेदार थे, वो चंदन सिंह उसमें कहीं फुटेज में दिखाई नहीं दिए। लेकिन ये भी है कि जब वो रात में आए हैं तो कार्ड उनका इन हुआ है, यानी कि ड्यूटी पर आए हैं, और वापस जब वो है कार्ड आउट होता है, वो कार्ड आउट नहीं हुआ। उनकी मोटरसाइकिल यहाँ है, उनका टिफ़िन यहाँ है जिसमें खाना है टिफ़िन में। तो अभी भी हम और ये सरदार साहब, क्योंकि अभी कहीं नौकरी करी है, कहने लगे हम साहब वहाँ चलो ऊपर बैगास में, तो पीछे भी पॉइंटों पर गए, वहाँ वर्कर काम कर रहे थे, उन्होंने पता नहीं उनसे पूछा भाई क्या कुछ ऐसा कपड़ा कोई ऐसी चीज़ आई है। अभी तक कोई ऐसा सिंगल क्लू नहीं मिला जो अब तक की जानकारी है। बाकी तो आप साथ थे, आप भी थोड़ा बहुत बताना चाहो तो बताओ।
सर, आप बताइए कि कोई, अ, म- मशीन को बंद करना पड़ा, बीच में कोई टेक्निकल फॉल्ट आया था जिस कारण ये बंद हुई?
वो वो फुटेज देखा है, लेकिन उस सारे फुटेज में मशीन बंद हुई है, लोहा आया, आप लोगों ने देखा, लेकिन उसमें कहीं चंदन सिंह चंदन सिंह नहीं दिखाई दे रहे।
Shift shift incharge की भी बयान देखो।
शिफ्ट इंचार्ज से पूछा, शिफ्ट इंचार्ज ने ये कहा कि मेरी गलती, मैंने फ़ोन नहीं करा, बीच नहीं करा, लेकिन वो अलग अलग शिफ्ट इंचार्ज को बुलाया। उस मौके पे तीन या चार आदमी थे,
आखिरी टाइम आखिरी टाइम कितने बजे देखा उसने? बोल रहा था साढ़े चार साढ़े चार बजे बोल रहा था।
ए, तो मेरे भी याद नहीं, आप ही लोग थे। वो कहाँ लड़का जो वीडियो बना रहा था, एक इनमें से हमें से वीडियो बना के लाया ना, कौन सा मुंडा वो,
सर, इतनी बड़ी मैनेजमेंट है, एक मिसहैपनिंग हो जाती है, बंद हो जाती है मिल और आपको जानकारी नहीं दी जाती।
ਹਾਂ
आप अधिकारी हो, आपके पा, आपके पास क्यों नहीं जानकारी पहुंची?
हमें जानकारी
को इसमें क्या टेक्निकल फॉल्ट रहा होगा?
जहाँ जहाँ जो मेरा डिपार्टमेंट गन्ना डिपार्टमेंट है, जो टेक्निकल आदमी से बात करी है, सीनियर आदमी से, जो बीच में एक आदमी था जो शिफ्ट सुपरवाइजर इंचार्ज होता है, उसे ऊपर जानकारी देनी थी, उसने नहीं जानकारी दी। वो कह रहा है कि हाँ मैं जानकारी मुझे नहीं दी, मैंने नहीं दी, गलती महसूस करी, संजीव उसका नाम है। लेकिन जब से जानकारी उसके बाद से कोई अधिकारी कोई लोग नहीं बैठे, पिंड के लोग भी सारे अंदर टेक्निकल वहाँ जांच कर रहे हैं, हम भी लगे हुए हैं सारे हैं।
ਸ- ਹੁਣ ਪਿੰਡ ਵਾਲੇ ਸਾਰੇ ਇਕੱਠੇ ਹੋਏ ਆ, ਕੀ ਇਹਨਾਂ ਨੂੰ ਕੀ ਹੁਣ ਤੁਸੀਂ ਕਹੋ,
इन्हें तो ये कि हमारा आदमी मिलना चाहिए, सीधी सी बात है, और क्या है। मेरे घर से जाओगे तो मुझे भी इतना दुख होगा।
ਹੁਣ ਤੁਸੀਂ ਕੀ ਕਹਿੰਦੇ ਜੀ?
आदमी चंदन सिंह की हमें एक ज़रूर बात लग रही, हमारे ये सरदार साहब आ रहे थे, आपने कहा कि एक मिनट में कि भाई जी एम साहब मुझे लग रहा कि शायद अंदर ना हो, तो परमात्मा ऐसा करे ना यहाँ वो बाहर मिले तो बाहर सेफ मिलेगा, इतना एक अंदाज लगाया जा सके।
ਹਾਂ। ਹੂੰ।
जब तक वो नहीं मिले, अब फैक्ट्री बंद हो ही जाएगी थोड़ी देर में, क्योंकि गेट बंद है।
फिर उसके बाद जितनी बैगास वगैरह जेसीबी लगा के जहाँ जहाँ वहाँ फिर कोशिश करेंगे। जब तक नहीं मिलता उसकी है मैनेजमेंट पे एमडी साहब का खुद फ़ोन आया।
ਸਰ, ਪੰਚ ਹੋਣੇ।
ਠੀਕ ਹੈ, ਤੇ ਕਿੰਨੇ ਚਿਰ ਤੋਂ ਕੰਮ ਕਰਦਾ ਸੀਗਾ ਤੁਹਾਡੇ ਕੋਲ ਜੀ?
मेरे हिसाब से है जी पंद्रह पंद्रह बीस साल हो गए, मुझे नहीं एक्चुअल जानकारी जो टेक्निकल है जी।
बीस साल तो ऊपर हो गए हैं। बीस साल तो ऊपर।
हाँ, पंद्रह बीस साल हो गए, पुराना आदमी है, फिटर है, बढ़िया वर्कर है, अच्छा काम करने वाला आदमी।
ਅੱਛਾ ਅੱਛਾ, ਠੀਕ ਹੈ, ਠੀਕ।
कोई इसमें पीने खाने वाली ऐसी बात हमने नहीं सुनी।
ਪਰਿਵਾਰ ਵਾਲੇ ਸਵੇਰੇ ਤੁਹਾਡੇ ਕੋਲ ਆਏ ਆ, ਕੀ ਉਹਨਾਂ ਨੂੰ ਆਸ਼ਵਾਸਨ ਦਿੱਤਾ ਤੁਸੀਂ?
भाई सभी लोग इसी में हैं कि चंदन सिंह ठीक ठाक मिले, ये है।
ਠੀਕ।
प्रशासन भी है, डीएसपी साहब सुबह ही आ गए थे, एसएचओ साहब सुबह आ गए, एक दो मुलाजिम हैं उनके साथ अभी मिले हैं, उनसे पूछा जा रहा है। एक भी क्लू जितने ये बैठे बैठे कोई ऐसे नहीं मैं अकेला था, सभी लोग थे, इंजीनियर भी था, मेन इंजीनियर।
किसी ने भी नहीं बोला कि हमें चन्ना सिंह को देखा।
बस ये एक बात आ रही है।
जो साथ शिफ्ट वाले थे उन्होंने भी बताया कि ਮੇਰਾ ਨਾਮ ਬਲਦੇਵ ਸਿੰਘ, ਮੈਂ
ਹਾਂਜੀ, ਆਪਕਾ ਕੀ ਨਾਮ ਹੈ?
ਬਲਦੇਵ ਜੀ ਆਪ।
ਹਾਂਜੀ, ਆਪਣਾ ਕਿਹੜਾ ਕਿਹੜਾ ਪਿੰਡ ਆਪਣਾ?
ਬਿਸ਼ਨਪੁਰ।
ਬਿਸ਼ਨਪੁਰ। ਹਾਂਜੀ ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਚਾਰ ਪੰਜ ਆਦਮੀਆਂ ਕੋਲ ਪੁੱਛਿਆ ਇਹਨਾਂ ਦੇ ਕੋਲ ਜੋ ਸ਼ਿਫਟ ਵਾਲੇ ਸੀ, ਕਿਸੇ ਨੇ ਇਹ ਨਹੀਂ ਕਿਹਾ ਕਿ ਅਸੀਂ ਇੰਨੇ ਵਜੇ ਦੇਖਿਆ। ਸਿਰਫ ਜਿਹੜਾ ਸ਼ਿਫਟ ਇੰਚਾਰਜ ਸੀ ਉਹਨੇ ਦੱਸਿਆ ਕਿ ਮੈਂ ਸਾਢੇ ਚਾਰ ਵਜੇ ਦੇਖਿਆ। ਚਾਰ ਵੱਜ ਕੇ ਇਕਵੰਜਾ ਮਿੰਟ ਤੇ ਉਹਦਾ ਫੋਨ ਬੰਦ ਹੋ ਗਿਆ।
ਅੱਛਾ ਜੀ।
ਉਹਦੇ ਤੋਂ ਬਾਅਦ ਕੋਈ ਇਨਫੋਰਮੇਸ਼ਨ ਨਹੀਂ।
ਕੀ ਦੱਸਿਆ ਉਹਨਾਂ ਨੇ, ਕੀ ਹੋਇਆ ਜੀ?
ਉਹ ਕਹਿੰਦੇ ਅਸੀਂ ਦੇਖਿਆ ਹੀ ਨਹੀਂ।
ਸਰ, ਅੰਦਰੋਂ ਇੱਕ ਵਿਅਕਤੀ ਗਾਇਬ ਹੋਣਾ सबसे बड़ी समस्या है, एक मुलाजिम आपका।
ਹਾਂ, ਨਹੀਂ ਮਲਾਏ ਨਹੀਂ, ਪਿੰਡ ਵਾਲੇ, ਇਹ ਪਿੰਡ ਵਾਲੇ
ये ये तो बिशनपुर के नंबरदार।
ਮੈਂ ਮੁਲਾਜ਼ਮ, ਮੈਂ ਪਿੰਡ ਵਾਲਾ।
ਪਿੰਡ ਵਾਲੇ ਆ।
ओके, तो सर, इतनी बड़ी
ਤੇ ਅ, ਹਾਂਜੀ, ਕੀ ਕਹਿੰਦਾ ਬੰਦਾ ਕਿ-
ਮੈਂ
जिम्मेवारी है
ਕਿੱਥੇ
ਉਹ- ਮੈਂ ਉੱਥੇ
ना।
ਗਿਆ, ਕਿੱਥੇ ਜੰਮੇ?
ਉਹਨੂੰ ਅਸੀਂ ਉਹਨੂੰ ਜਿੱਥੇ ਭੂਸਾ ਡਿੱਗਦਾ ਉੱਥੇ ਵੀ ਜਾ ਕੇ ਆਏ, ਉਸ ਨੂੰ ਵੀ ਪੁੱਛ ਕੇ ਆਏ ਹਾਂ। ਮੈਂ ਕਿਹਾ ਕੋਈ ਐਸੀ ਕੋਈ ਚੇਂਜ ਫੇਂਜ ਹੋਏ?
ਹੁਣ ਕੀ ਲੱਗਦਾ ਤੁਹਾਨੂੰ, ਹੁਣ ਕੀ ਲੱਗਦਾ ਕੀ?
ਦੇਖੋ ਜੀ, ਇਹ ਪਤਾ ਲੱਗਣਾ ਹੈ, ਮਿਲ ਬੰਦ ਹੋ ਗਈ ਹੈ, ਜਿੱਥੇ ਭੂਸਾ ਡਿੱਗਦਾ ਇਹਨਾਂ ਦਾ ਲਾਸਟ ਜਾ ਕੇ। ਅਕਸਰ ਉਹਨੇ ਕੱਪੜੇ ਪਾਏ ਸੀ, ਕੋਟ ਪਾਏ ਸੀ, ਜੁੱਤੀ ਪਾਈ ਸੀ, ਕੁਛ ਨਾ ਕੁਛ ਤੇ ਕਲਰ ਉਹਦਾ ਚੇਂਜ ਹੋ ਸਕਦਾ, ਉਹ ਜਿਹੜਾ ਭੂਸਾ ਡਿੱਗਦਾ ਜਿੱਥੇ ਜਾ ਕੇ ਕਲੂ ਮਿਲਣਾ ਉੱਥੋਂ।
ਹੂੰ ਹਾਂਜੀ, ਤੇ ਤੁਸੀਂ ਕੀ ਲੱਗਦੇ ਉਹਨਾਂ ਦੇ ਜੀ? ਚੰਨ ਓਕੇ ਓਕੇ ਓਕੇ।
ਮੈਂ ਪਿੰਡ ਦਾ ਇੱਥੇ।
ਕੀ ਕਾਰਵਾਈ?
ਅੱਜ ਸਾਨੂੰ ਸਵੇਰੇ ਮਾਰਨਿੰਗ ਇਤਲਾਹ ਮਿਲੀ ਸੀਗੀ ਵੀ ਚੰਨਣ ਸਿੰਘ ਨਾਮ ਦਾ ਇੱਕ ਵਿਅਕਤੀ ਆ ਜੀ, ਜਿਹਦੀ ਉਮਰ ਸੱਠ ਕੁ ਸਾਲ ਆ ਤੇ ਬਿਸ਼ਨਪੁਰ ਪਿੰਡ ਦਾ ਰਹਿਣ ਵਾਲਾ। ਉਹ ਇੱਥੇ ਬਤੌਰ ਸ਼ੂਗਰ ਮਿੱਲ ਜਿਹੜੀ ਹੈਗੀ ਆ ਫਿੱਟਰ ਕੰਮ ਕਰਦਾ ਸੀਗਾ ਜੀ। ਤੇ ਉਹਨਾਂ ਦੇ ਘਰਦਿਆਂ ਦੇ ਮੁਤਾਬਕ ਤੇ ਵੀ ਕੱਲ੍ਹ ਚਾਰ ਵਜੇ ਦੀ ਸ਼ਿਫਟ ਤੇ ਆਇਆ ਸੀਗਾ, ਚਾਰ ਵਜੇ ਤੋਂ ਬਾਰਾਂ ਵਜੇ ਤੱਕ ਵਾਲੀ ਸ਼ਿਫਟ ਤੇ ਆਉਣਾ ਸੀਗਾ ਉਹਨੇ, ਤੇ ਉਹ ਵਾਪਸ ਨਹੀਂ ਘਰੇ ਗਿਆ। ਜਿਸ ਸੰਬੰਧੀ ਅਸੀਂ ਮਿੱਲ ਦੇ ਵਿੱਚ ਆਇਆ, ਮਿੱਲ ਦੇ ਜਿਹੜੇ ਉਹਦੇ ਨਾਲ ਦੇ ਵਰਕਰ ਆ, ਉਸ ਯੂਨਿਟ ਦੇ ਵਿੱਚ ਕੰਮ ਕਰਦੇ ਆ, ਉਹਨਾਂ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਸੀਸੀਟੀਵੀ ਕੈਮਰੇ ਖੰਗਾਲ ਰਹੇ ਹਾਂ। ਜੋ ਵੀ ਗੱਲ ਸਾਹਮਣੇ ਆਊਗੀ ਉਹ ਸਾਰੀ ਦੱਸ ਦਾਂਗੇ।
ਹੁਣ ਤੱਕ ਦੀ ਕੀਤੀ ਤਫਤੀਸ਼ ਦੌਰਾਨ ਕੀ ਸਾਹਮਣੇ ਆਇਆ ਜੀ?
ਓਕੇ।
ਅਜੇ ਕੈਮਰਿਆਂ ਦੀ ਚੈੱਕਅਪ ਕਰ ਰਹੇ ਆ ਜੀ। ਅਜੇ ਫਿਲਹਾਲ ਉਹਦਾ ਮੋਟਰਸਾਈਕਲ ਜਿਹੜਾ ਹੈਗਾ ਵਾ ਉਹ ਇੱਥੇ ਖੜਾ ਮਿੱਲ ਦੇ ਵਿੱਚ, ਜਿਹੜਾ ਰੋਟੀ ਵਾਲਾ ਟਿਫਨ ਦਾ ਡੱਬਾ ਸੀਗਾ ਉਹ ਵੀ ਨਾਲ ਲੈ ਗਿਆ, ਉਹ ਵੀ ਇੱਥੇ ਪਿਆ ਮਿਲ ਗਿਆ ਜੀ ਸਾਨੂੰ।
ਮਿੱਲ ਪ੍ਰਬੰਧਨ ਨਾਲ ਕੋਈ ਗੱਲ ਹੋਈ ਹੈ ਜੀ ਉਹਨਾਂ?
ਪਿੰਡ ਵਾਲਿਆਂ ਨੇ ਇਹ ਗੱਲ ਕਹੀ ਆ ਵੀ ਮਿਲ
ਮਿਲਕ ਪ੍ਰਬੰਧਕ ਵਾਲਿਆਂ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ ਜੀ ਉਹਨਾਂ ਦੀ।
ਹਾਂਜੀ, ਤੇ ਪਿੰਡ ਵਾਲੇ ਕਹਿੰਦੇ ਅ, ਕਿ- ਅ, ਅ, ਹਾਂ, ਤੇ ਉਹਦੀ ਮਿਸ ਹੈਪਨਿੰਗ ਹੋਈ ਕੋਈ, ਇਦਾਂ ਦੀ ਜਾਣਕਾਰੀ ਆਈ ਕੋਈ?
ਕੋਈ ਐਕਸੀਡੈਂਟਲ ਹੋਇਆ ਕੋਈ?
ਫਿਲਹਾਲ ਕੋਈ ਇਦਾਂ ਦੀ ਐਕਸੀਡੈਂਟ ਬਾਰੇ ਅਜੇ ਫਿਲਹਾਲ ਕੋਈ ਕਹਿ ਨਹੀਂ ਸਕਦੇ।
ਇੱਕ ਸੀਸੀਟੀਵੀ ਦੇ ਵਿੱਚ ਕੁਝ ਮੁਲਾਜ਼ਮ?
ਨਹੀਂ, ਸੀਸੀਟੀਵੀ ਕੈਮਰਿਆਂ ਦੇ ਵਿੱਚ ਜਿਹੜੀ ਫੁਟੇਜ ਦੇਖ ਰਹੇ ਆ ਜੀ, ਉਹਦੇ ਵਿੱਚ ਕੋਈ ਜਿੱਦਾਂ ਮਿੱਲ ਦੀ ਆਮ ਚੱਲ ਰਹੀ ਆ ਜੀ, ਕੋਈ ਇਦਾਂ ਦੀ ਗੱਲਬਾਤ ਸਾਹਮਣੇ ਫਿਲਹਾਲ ਨਹੀਂ ਆਈ ਹੈ।
ਓਕੇ ਜੀ, ਓਕੇ, thank you.
ਠੀਕ ਹੈ ਸਰ।